Ludhiana ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਪੁਲਿਸ ਅਚਾਨਕ ਜਿਹੜੀ ਹੈ ਚੈਕਿੰਗ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੰਬ ਸਕੁਆਡ ਦੀਆਂ ਟੀਮਾਂ ਨੇ, ਨਾਲ ਦੀ ਨਾਲ ਡੌਗ ਸਕੁਆਡ ਦੀਆਂ ਟੀਮਾਂ ਨੇ, ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਡੀਸੀ ਦਫ਼ਤਰ ਨੂੰ ਚੈੱਕ ਕਰ ਰਹੇ ਨੇ। ਤਾਂ ਅਚਾਨਕ ਜਿਹੜੀ ਹੈ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਇੱਥੇ ਵੀ ਦੱਸ ਦਿੰਦੇ ਕਿ ਹਰਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਜਿਹੜੀ ਹੈ ਚੈਕਿੰਗ ਹੋ ਰਹੀ ਆ। ਜੋ ਸੂਚਨਾ ਵਜੋਂ ਜੋ ਸਾਡੇ ਸੂਤਰ ਨੇ ਉਹ ਸੂਚਨਾ ਦੇ ਰਹੇ ਨੇ ਕਿ ਪੁਲਿਸ ਨੂੰ ਇੱਕ ਮੇਲ ਆਈ ਆ, ਜਿਹਦੇ 'ਚ ਹਰਿਆਣਾ ਅਤੇ ਪੰਜਾਬ ਦਾ ludhiana ਸ਼ਹਿਰ ਆ, ਜਿਸ ਵਿੱਚ ਬੰਬ ਨਾਲ ਉਡਾਨ ਦੀ ਜਿਹੜੀ ਧਮਕੀ ਦਿੱਤੀ ਹੈ। ਸੂਚਨਾ ਜਿਹੜੀ ਗੁਪਤ ਸੂਚਨਾ ਹੈਗੀ ਆ। ਫਿਲਹਾਲ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਇਹ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਤਸਵੀਰਾਂ ਜੋ ਤੁਹਾਨੂੰ ਅਸੀਂ ਡੀਸੀ ਦਫ਼ਤਰ ਤੋਂ ਦਿਖਾ ਰਹੇ ਹਾਂ ਤੇ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਸ ਵਕਤ ਚੈਕਿੰਗ ਕੀਤੀ ਜਾ ਰਹੀ ਆ। ਵੱਖ-ਵੱਖ ਜੋ ਇਸ ਦਫ਼ਤਰ ਦੇ ਵਿੱਚ ਵਿਭਾਗ ਨੇ ਉੱਥੇ ਇਹ ਚੈਕਿੰਗ ਕੀਤੀ ਜਾ ਰਹੀ ਆ। ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਇੱਕ ਮੇਲ ਜਿਹੜੀ ਆ ਪੁਲਿਸ ਨੂੰ ਇੱਕ ਰਸੀਵ ਮੇਲ ਹੋਈ ਆ, ਜਿਸ ਦੇ ਵਿੱਚ ਦੱਸਿਆ ਗਿਆ ਕਿ ludhiana ਦੇ ਡੀਸੀ ਦਫ਼ਤਰ ਨੂੰ ਉਡਾਨ ਦੀ ਜਿਹੜੀ ਧਮਕੀ ਦਿੱਤੀ ਗਈ ਆ, ਤਾਂ ਉਸ ਦਫ਼ਤਰ ਦੀ ਹੁਣ ਇਹ ਚੈਕਿੰਗ ਕੀਤੀ ਜਾ ਰਹੀ ਆ। ਹਾਲਾਂਕਿ ਪੁਲਿਸ ਅਧਿਕਾਰੀ ਜਿਹੜੇ ਨੇ ਇਸ ਉੱਤੇ ਚੁੱਪੀ ਸਾਧੇ ਨੇ, ਕੁਝ ਵੀ ਜਾਣਕਾਰੀ ਨਹੀਂ ਦੇ ਰਹੇ ਨੇ, ਪਰ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਚੈਕਿੰਗ ਜਿਹੜੀ ਇਸ ਵਕਤ ਚੱਲ ਰਹੀ ਆ। ਪੁਲਿਸ ਦੇ ਜੋ ਆਲਾ ਅਧਿਕਾਰੀ ਨੇ, ਨਾਲ ਦੀ ਨਾਲ ਬੰਬ ਸਕੁਆਡ ਦੀਆਂ ਜੋ ਟੀਮਾਂ ਨੇ, ਡੌਗ ਸਕੁਆਡ ਦੀਆਂ ਟੀਮਾਂ ਨੇ, ਉਹ ਵੀ ਇਸ ਵਕਤ ਜਿਹੜੀਆਂ ਨੇ ਚੈਕਿੰਗ ਕਰ ਰਹੀਆਂ ਨੇ। ਤਾਂ ਇੱਕ ਇੱਕ ਚੀਜ਼ ਜਿਹੜੀ ਆ ਖੰਗਾਲੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਚੀਜ਼ ਨੂੰ ਜਿਹੜਾ ਵਾ ਚੈੱਕ ਕੀਤਾ ਜਾ ਰਿਹਾ, ਕਿਤੇ ਕੋਈ ਚੀਜ਼ ਨਾ ਪਈ ਹੋਵੇ। ਤਾਂ ਉਧਰ ਵੱਖ-ਵੱਖ ਜੋ ਟੀਮਾਂ ਨੇ ਇਹ ਚੈੱਕ ਕਰ ਰਹੀਆਂ ਨੇ। ਅਚਾਨਕ ਡੀਸੀ ਦਫ਼ਤਰ ਦੇ ਵਿੱਚ ਇਹ ਟੀਮ ਪਹੁੰਚੀ ਹੈਗੀ ਹੈ। ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ, ਸਰ ਕੀ ਸੂਚਨਾ, ਕੀ ਜੋ ਜਾਣਕਾਰੀ ਦੱਸ ਦਿਓ, ਥੋੜੀ ਜਾਣਕਾਰੀ ਦੇ ਦਿਓ, ਕੀ ਜਾਣ
ਇਸ ਇਸ ਏਸੀਪੀ ਸਾਹਿਬ, ਰੂਟੀਨ ਚੈਕਿੰਗ ਹੈ, ਏਸੀਪੀ ਸਾਹਿਬ ਨੂੰ ਪੁੱਛ ਲਓ ਪਲੀਜ਼।
ਕੋਈ ਥ੍ਰੈਟ ਦੀ ਕਹਿੰਦੇ ਸੂਚਨਾ ਹੈਗੀ, ਕੁਝ ਇਸ ਤਰ੍ਹਾਂ ਦੀ ਜਾਣਕਾਰੀ?
ਭਾਈ, ਤੁਸੀਂ ਏਸੀਪੀ ਸਾਹਿਬ ਨੂੰ ਪੁੱਛ ਲਓ, ਉਹ ਖੜੇ ਨੇ।
ਸਰ ਥੋੜੀ ਜਿਹੀ ਜਾਣਕਾਰੀ ਦੇ ਦਿਓ, ਕੀ ਤੁਸੀਂ ਚੈੱਕ ਕਰ ਕੀ ਚੈੱਕ ਕੀ ਕਰ ਰਹੇ ਹੋ, ਦੱਸ ਦਿਓ, ਇਹ ਤਾਂ ਦੱਸ ਦਿਓ ਕੀ ਚੈੱਕ ਕਰ ਰਹੇ ਹੋ। ਇਹ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦੇ ਜੋ ਅਧਿਕਾਰੀ ਨੇ ਹਾਲਾਂਕਿ ਕੁਝ ਵੀ ਨਹੀਂ ਬੋਲ ਰਹੇ ਨੇ, ਪਰ ਇਹ ਚੈਕਿੰਗ ਜਿਹੜੀ ਦੱਸਿਆ ਜਾ ਰਹੀ ਕਿ ਰੂਟੀਨ ਚੈਕਿੰਗ ਆ, ਪਰ ਜੋ ਗੁਪਤ ਜੋ ਸੂਤਰ ਨੇ ਸਾਡੇ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਬੰਬ ਜਿਹੜਾ ਵਾ ਹੋ ਸਕਦਾ ਵਾ, ਤੇ ਇਹ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਮੇਲ ਜੋ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਆਈ ਆ, ਉਸ ਆਧਾਰ ਤੇ ਇਹ ਚੈਕਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਤਾਂ ludhiana ਦਾ ਪੂਰਾ ਡੀਸੀ ਦਫ਼ਤਰ ਇਸ ਵਕਤ ਚੈੱਕ ਕੀਤਾ ਜਾ ਰਿਹਾ ਵਾ। ਤਾਂ ਡੀਸੀ ਦਫ਼ਤਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਭਾਗ ਹੈਗੇ ਨੇ, ਉੱਥੇ ਇਹ ਚੈਕਿੰਗ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਦੀ ਹਰਿਆਣਾ ਦੇ ਵਿੱਚ ਵੀ ਇਹ ਚੈਕਿੰਗ ਜਿਹੜੀ ਆ ਚੱਲ ਰਹੀ ਆ। ਹਰਿਆਣਾ ਦੇ ਵਿੱਚ ਵੀ ਵੱਖ-ਵੱਖ ਜਿਹੜੇ ਵਿਭਾਗ ਨੇ ਉੱਥੇ ਵੀ ਇਹ ਚੈਕਿੰਗ ਚੱਲ ਰਹੀ ਆ। ਤਾਂ ਹਰਿਆਣਾ ਤੋਂ ਬਾਅਦ ਹੁਣ ludhiana ਦੇ ਵਿੱਚ ਇਹ ਚੈਕਿੰਗ ਜਿਹੜੀ ਆ ਚੱਲ ਰਹੀ ਆ। ਤਾਂ ਡੀਸੀ ਦਫ਼ਤਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਬੰਬ ਸਕੁਆਡ ਦੀਆਂ ਟੀਮਾਂ ਜਿਹੜੀਆਂ ਨੇ ਉਹ ਚੈੱਕ ਕਰ ਰਹੀਆਂ, ਨਾਲ ਦੀ ਨਾਲ ਪੁਲਿਸ ਦੇ ਜੋ ਸੀਨੀਅਰ ਅਧਿਕਾਰੀ ਨੇ ਉਹ ਲੱਗੇ ਹੋਏ ਨੇ ਚੈੱਕ ਕਰਨ।
ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਡੀਸੀ ਦਫ਼ਤਰ ਤੋਂ ਦਿਖਾ ਰਹੇ ਹਾਂ। ਹਾਲਾਂਕਿ ਪੁਲਿਸ ਦੀ ਚੈਕਿੰਗ ਜਿਹੜੀ ਆ ਉਹ ਦੱਸਿਆ ਜਾ ਰਿਹਾ ਕਿ ਇਹ ਰੂਟੀਨ ਚੈਕਿੰਗ ਆ, ਪਰ ਜੋ ਸੀਨੀਅਰ ਅਫਸਰ ਨੇ ਉਹ ਵੀ ਬਾਹਰ ਮੌਜੂਦ ਨੇ, ਉਹਨਾਂ ਵੱਲੋਂ ਵੀ ਇਹ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਜਾਏਗੀ। ਫਿਲਹਾਲ ਡੀਸੀ ਦਫ਼ਤਰ ਦੀਆਂ ਜਿੰਨੀਆਂ ਵੀ ਮੰਜ਼ਿਲਾਂ ਨੇ, ਜਿੰਨੇ ਵੀ ਆਫਿਸ ਨੇ, ਸਾਰੇ ਚੈੱਕ ਕੀਤੇ ਜਾ ਰਹੇ ਨੇ। ਨਾਲ ਦੀ ਨਾਲ ਉਸ ਮੇਲ ਨੂੰ ਵੀ ਚੈੱਕ ਕੀਤਾ ਜਾ ਰਿਹਾ ਜਿਸ ਜਿਹੜੀ ਮੇਲ ਉਹਨਾਂ ਨੂੰ ਰਿਸੀਵ ਹੋਈ ਆ, ਮੇਲ ਕਿੱਥੋਂ ਆਈ ਹੈਗੀ ਹੈ, ਕਿਹੜੇ ਸਰਵਰ ਤੋਂ ਆਈ ਹੈ, ਉਸ ਤੇ ਬਾਰੇ ਵੀ ਜਾਂਚ ਜਿਹੜੀ ਆ ਪੁਲਿਸ ਕਰ ਰਹੀ ਹੈਗੀ ਆ। ਤਾਂ ਸੀਨੀਅਰ ਅਧਿਕਾਰੀ ਜੋ ਪੁਲਿਸ ਨੇ ਉਹ ਮੌਕੇ ਤੇ ਮੌਜੂਦ ਹੈਗੇ ਨੇ। ਤਾਂ ਇੱਧਰ ਬਾਹਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਜਿੱਥੇ ਪੁਲਿਸ ਦਫ਼ਤਰ ਦਾ ਦਫ਼ਤਰ ਦੇ ਜਿਹੜੇ ਵੀ ਰੂਮ ਨੇ ਉਹ ਵੱਖ-ਵੱਖ ਤਰ੍ਹਾਂ ਦੀ ਚੈਕਿੰਗ ਜਿਹੜੀ ਉਹ ਚੱਲ ਰਹੀ ਹੈਗੀ ਹੈ। ਤਾਂ ਅੰਦਰ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਜੋ ਸੀਨੀਅਰ ਅਧਿਕਾਰੀ ਨੇ ਉਹ ਮੌਕੇ ਤੇ ਮੌਜੂਦ ਨੇ। ਹਾਲਾਂਕਿ ਚੈਕਿੰਗ ਇਸ ਤਰ੍ਹਾਂ ਕੀਤੀ ਜਾ ਰਹੀ ਹੈ ਕਿ ਲੋਕ ਵੀ ਪੈਨਿਕ ਨਾ ਹੋਣ, ਲੋਕਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਵਾਲਾ ਮਾਹੌਲ ਨਾ ਬਣ ਪਾਏ, ਉਸ ਤਰ੍ਹਾਂ ਦੀ ਇਹ ਚੈਕਿੰਗ ਜਿਹੜੀ ਹੈ ਰੂਟੀਨ ਕੀਤੀ ਜਾ ਰਹੀ ਹੈ। ਤਾਂ ਅੰਦਰ ਜੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੱਖ-ਵੱਖ ਵਿਭਾਗ ਨੇ ਇੱਥੇ, ਵੱਖ-ਵੱਖ ਆਫਿਸ ਨੇ ਜਿੱਥੇ ਇਹ ਚੈਕਿੰਗ ਜਿਹੜੀ ਇਸ ਵਕਤ ਚੱਲ ਰਹੀ ਹੈਗੀ ਆ। ਤਾਂ ਇਹ ਇੱਕ ਮੇਲ ਜਿਹੜੀ ਆ ਪੁਲਿਸ ਨੂੰ ਰਿਸੀਵ ਹੋਈ ਆ, ਉਸ ਤੋਂ ਬਾਅਦ ਡੀਸੀ ਦਫ਼ਤਰ ਦੀ ਫਿਲਹਾਲ ਵਧਾ ਦਿੱਤੀ ਗਈ ਆ। ਹਰ ਇੱਕ ਦਫ਼ਤਰ ਉਹ ਚੈੱਕ ਕੀਤਾ ਜਾ ਰਿਹਾ ਵਾ ਜਿੱਥੇ ਕਿਸੇ ਤਰ੍ਹਾਂ ਦੀ ਕੋਈ ਚੀਜ਼ ਤਾਂ ਨਹੀਂ ਹੈਗੀ ਕੋਈ, ਇਹ ਜਾਣਕਾਰੀ ਜਿਹੜੀ ਆ ਦਿੱਤੀ ਜਾ ਰਹੀ ਹੈ। ਤਾਂ ਮੌਕੇ ਤੇ ਜੋ ਟੀਮਾਂ ਨੇ ਉਹ ਦਫ਼ਤਰ ਨੂੰ ਪੂਰੀ ਤਰ੍ਹਾਂ ਖੰਗਾਲ ਰਹੀਆਂ ਨੇ। ਅੰਦਰ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਅੰਦਰ ਪੁਲਿਸ ਦੀਆਂ ਟੀਮਾਂ ਨੇ, ਜੋ ਡੌਗ ਸਕੁਆਡ ਦੀਆਂ ਟੀਮਾਂ, ਜੋ ਬੰਬ ਸਕੁਆਡ ਦੀਆਂ ਟੀਮਾਂ ਨੇ, ਉਹ ਵੀ ਅੰਦਰ ਮੌਜੂਦ ਹੈਗੀਆਂ ਨੇ। ਫਿਲਹਾਲ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਆ, ਕਿੱਥੋਂ ਇਹ ਮੇਲ ਆਈ ਆ ਉਸ ਦੇ ਬਾਰੇ ਵੀ ਇਹ ਰਿਕਾਰਡ ਜਿਹੜਾ ਵਾ ਖੰਗਾਲਿਆ ਜਾ ਰਿਹਾ ਵਾ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਜੋ ਔਜ਼ਾਰ ਨੇ ਉਹਨਾਂ ਦੇ ਹੱਥ ਦੇ ਵਿੱਚ। ਤਾਂ ਵੱਖ-ਵੱਖ ਥਾਣਿਆਂ ਦੇ ਜੋ ਇੰਸਪੈਕਟਰ ਨੇ ਉਹ ਮੌਕੇ ਤੇ ਮੌਜੂਦ ਹੈਗੇ ਨੇ। ਸਰ, ਥੋੜਾ ਜਿਹਾ ਜਾਣਕਾਰੀ ਕੁਝ ਦੱਸ ਸਕਦੇ ਕੀ ਹੈਗਾ?
ਇਹ ਤਾਂ ਰੂਟੀਨ ਇਹ ਤਾਂ ਰੂਟੀਨ ਚੈਕਿੰਗ ਹੈ ਜੀ।
ਕੋਈ ਮੇਲ ਆਈ? ਕਹਿੰਦੇ ਕੋਈ ਮੇਲ ਆਈ ਹੈ।
ਨਹੀਂ ਨਹੀਂ, ਸਾਨੂੰ ਇਸ ਤਰ੍ਹਾਂ ਦੀ ਕੋਈ ਨਹੀਂ। ਅਸੀਂ ਤਾਂ ਅਸੀਂ ਤਾਂ ਰੂਟੀਨ ਸਿਕਿਉਰਿਟੀ ਚੈਕਿੰਗ ਕਰ ਰਹੇ ਹਾਂ ਜੀ ਉਸ ਤਰ੍ਹਾਂ। ਇੱਥੇ ਡੀਸੀ ਆਫਿਸ ਕਰ ਰਹੇ ਹਾਂ ਅਸੀਂ, ਡੀਸੀ ਆਫਿਸ ਕਰ ਰਹੇ ਹਾਂ ਜੀ ਚੈਕਿੰਗ। ਨਹੀਂ, ਇਸ ਤਰ੍ਹਾਂ ਦਾ ਸਾਡੇ ਇਸ ਤਰ੍ਹਾਂ ਦਾ ਸਾਡੇ ਕੋਲ ਨਹੀਂ ਨਹੀਂ, ਸਾਡੇ ਕੋਲ ਤਾਂ ਸਿਰਫ।
ਹਰਿਆਣਾ ਹਰਿਆਣਾ ਦੇ ਵਿੱਚ ਵੀ ਥ੍ਰੈਟ ਦੀ ਕਾਲ ਹੈਗੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾਈਆਂ ਨੇ। ਤਾਂ ਸੀਨੀਅਰ ਅਫਸਰ ਨੇ ਸਰ ਥੋੜਾ ਜਿਹਾ ਹੁਣ ਜਾਂਚ ਦੱਸ ਦਿਓ। ਠੀਕ ਹੈ ਸਰ। ਧਰਮਪਾਲ ਜੀ, ਤਾਂ ਮਨਜੀਤ ਜੀ ਥੋੜਾ ਜਿਹਾ ਬਰੀਫ ਕਰ ਦਿਓ।
ਉਧਰ ਉਧਰ ਭਾਜੀ, ਭਾਜੀ ਉਧਰ ਸਾਹਿਬ।
ਤਾਂ ਬਿਲਕੁਲ ਪੁਲਿਸ ਦੇ ਜੋ ਅਧਿਕਾਰੀ ਨੇ ਹਾਲਾਂਕਿ ਕੁਝ ਵੀ ਨਹੀਂ ਬੋਲ ਰਹੇ ਨੇ। ਅੰਦਰ ਜਿਹੜੀ ਆ ਜਾਂਚ ਜਿਹੜੀ ਆ ਇਸ ਵਕਤ ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਵਿਭਾਗ ਜਿਹੜੇ ਨੇ ਇੱਥੇ ਆਫਿਸ ਜਿਹੜੇ ਨੇ ਇਸ ਦਫ਼ਤਰ ਦੇ ਵਿੱਚ ਹੈਗੇ ਨੇ, ਤਾਂ ਉੱਥੇ ਹਰ ਇੱਕ ਕਮਰੇ ਦੀ ਜਿਹੜੀ ਆ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਧਰਮਪਾਲ ਜੀ, ਥੋੜਾ ਜਿਹਾ ਜੇ ਦੱਸ ਦਿਓ ਤਾਂ ਅਸੀਂ ਜਾਣਕਾਰੀ ਸਹੀ ਪਹੁੰਚਾ ਸਕੀਏ ਕੀ ਕੁਝ ਥ੍ਰੈਟ ਹੈ।
ਸੀਨੀਅਰ ਅਫਸਰ ਸਾਹਿਬਾਨ ਨੇ, ਰੂਟੀਨ ਦੀ ਚੈਕਿੰਗ ਹੈ ਭਾਜੀ। ਤੁਸੀਂ ਉਹ ਮੈਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ।
ਸਰ, ਕਹਿੰਦੇ ਕੋਈ ਮੇਲ ਹੈਗੀ ਕੁਝ?
ਤਾਂ ਬਿਲਕੁਲ ਹਾਲਾਂਕਿ ਪੁਲਿਸ ਦੇ ਜੋ ਸੀਨੀਅਰ ਅਧਿਕਾਰੀ ਨੇ, ਉਹ ਕੁਝ ਵੀ ਨਹੀਂ ਹਲੇ ਬੋਲ ਰਹੇ ਨੇ, ਪਰ ਫਿਲਹਾਲ ਚੈਕਿੰਗ ਜਿਹੜੀ ਆ ਦਫ਼ਤਰ ਦੀ ਕੀਤੀ ਜਾ ਰਹੀ ਆ। ਵੱਖ-ਵੱਖ ਆਫਿਸ ਇਸ ਅ, ਦਫ਼ਤਰ ਦੇ ਵਿੱਚ ਹੈਗੇ ਨੇ, ਤਾਂ ਸਾਰੇ ਹੀ ਦਫ਼ਤਰਾਂ ਦੀ ਅ, ਪੁਲਿਸ ਜਿਹੜੀ ਆ ਚੈਕਿੰਗ ਕਰ ਰਹੀ ਹੈਗੀ ਆ। ਅ, ਪੁਲਿਸ ਉਸ ਮੇਲ ਨੂੰ ਵੀ ਖੰਗਾਲ ਰਹੀ ਹੈ, ਜਿਹੜੀ ਉਸ ਮੇਲ ਦਾ ਜਿਹੜਾ ਵਾ, ਜੋ ਮੇਲ ਉਹਨਾਂ ਨੂੰ ਰਿਸੀਵ ਹੋਈ ਆ, ਉਸ ਮੇਲ ਕਿੱਥੋਂ ਆਈ ਹੈ, ਇਹ ਸਾਰੀ ਜਿਹੜੀ ਜਾਂਚ ਅ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਮੀਡੀਆ ਜਿਹੜਾ ਵਾ ਅ, ਪੁਲਿਸ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਆਖਿਰ ਇਹ ਕੀ ਹੈਗਾ ਵਾ, ਕੀ ਮਾਮਲਾ ਹੈਗਾ ਵਾ, ਅ, ਕਿਉਂ ਚੈਕਿੰਗ ਜਿਹੜੀ ਇੱਥੇ ਅ, ਵਧਾ ਦਿੱਤੀ ਗਈ ਆ।
ਭਾਈ, ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ।
ਤੇ ਬਿਲਕੁਲ ਹਲੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪੁਸ਼ਟੀ ਜਿਹੜੀ ਆ ਨਹੀਂ ਕੀਤੀ ਜਾ ਰਹੀ ਹੈ। ਫਿਲਹਾਲ ਡੀਸੀ ਦਫ਼ਤਰ ਦੀ ਜਿਹੜੀ ਆ ਸੁਰੱਖਿਆ ਵਧਾ ਦਿੱਤੀ ਗਈ ਹੈ, ਚੈਕਿੰਗ ਜਿਹੜੀ ਆ ਵੱਡੇ ਪੱਧਰ ਦੇ ਵਿੱਚ ਕੀਤੀ ਜਾ ਰਹੀ ਹੈ। Cameraman jagbani TV, Ludhiana.